ਆਜ ਆਜ ਜੋੜ ਗਏ ਕੋਲਾ ਮੱਝ ਕੀਤੀ ਆਗੀ ਤਾਰੂ ਵਖੇ ਹੂ ਇਸ ਦੀ ਗੱਲ ਕਰੇ ਲੋਲਾ ਵਾਪਸ ਆਣੇ ਪੈ ਰਿਹਾ ਤਾਾਨੂੰ ਇਹ ਬੰਗ ਚਾਹੀਦੀ ਏ ਸਾਡਾ ਪੁੱਤ ਆਪਾਂ ਦਾ ਚਾਹੀਦਾ ਸਾਡੀ ਬੇਟੀ ਕਿ ਨਾਮ ਹੈ ਤੁਹਾਡਾ ਕਿਹੜੇ ਪਿੰਡ ਦੇ ਵਸਨੀਕ ਹੋ ਕਰਮਜੀਤ ਗੌਰ ਮੇਰਾ ਨਾਮ ਆ ਚੱਕਨੀਆ ਕਲਾ ਜ਼ਿਲ੍ਹਾ ਮੁਕ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦੱਸਿਆ ਗਿਆ ਵੀ ਉਹਨਾਂ ਨੂੰ ਫਸਾਇਆ ਗਿਆ ਕੌਣ ਨਹੀਂ ਉਹ ਦੇ ਕਿੱਥੇ ਇਹ ਲੱਗ ਪਰੇ ਲੱਗਦੇ ਮੇਰੇ ਬ੍ਰਦਰ ਆ ਜੀ ਬੁੱਟਾ ਸਿੰਘ ਇੱਕ ਲੋਤਾ ਬ੍ਰਦਰ ਆ ਮੇਰਾ ਦੋ ਸਿਸਟਰਾਂ ਸੀ ਇੱਕ ਭਰਾ ਸਾਡਾ ਜੀ ਕੀ ਹੋਇਆ ਕਿਸੇ ਪਨੇ ਸਾਰੀ ਗੱਲਬਾਤ ਦੱਸੋ ਵੀ ਕੀ ਮਾਮਲਾ ਇੱਕ ਸਾਲ 2024 ਵਿੱਚ 24 24 ਤਰੀਕ 10ਵੇਂ ਮਹੀਨੇ ਤੇ ਤੋ ਯਰ ਚਾਵੀ ਦੇ ਵਿੱਚ ਰਸ਼ੀਆ ਦੇ ਵਿੱਚ ਕੰਮ ਕਰਨ ਲਈ ਗਿਆ ਸੀ ਜੀ ਇੰਜਨ ਡਰਾਈ ਭੇਜਿਆ ਗਿਆ ਸਾਨੂੰ ਨਹੀਂ ਪਤਾ ਉਹਨਾਂ ਨੇ 2 ਨੰਬਰ 'ਚ ਭੇਜਿਆ ਕਿੱਦਾਂ ਵੀ ਭੇਜਿਆ ਸਾਨੂੰ ਨਹੀਂ ਪਤਾ ਹੈਗਾ ਹੁਣ ਐਸਲੂ ਪਤਾ ਕਿੱਥੇ ਹੈ ਜੀ ਰਸ਼ੀਆ ਦੇ ਵਿੱਚ ਹੈਗਾ ਜੀ ਉਹਨਾਂ ਨੇ ਅੱਗੇ ਜੋ ਅਸੀਂ ਵੀਡੀਓ ਦੇ ਦੌਰਾਨ ਦੇਖ ਰਹੇ ਉਹਨਾਂ ਨੇ ਯੂਕਰੇਨ جنگ ਲਈ ਉਹਨਾਂ ਨੂੰ ਅੱਗੇ ਤੇ ਕੇਲ ਦਿੱਤਾ ਮੌਤ ਦੇ ਮੂੰਹ ਵਿੱਚ ਸਾਡੀ ਇੱਕੋ ਇੱਕ ਮੰਗਾ ਸਾਡੇ ਵੀਰ ਨੂੰ ਸਹੀ ਸਲਾਮਤ ਰਪਸਟ ਜਾਲ ਲੱਗੇ ਗਿਆ ਸੀ ਉਹ ਕਦੇ ਲੱਗਦਾ ਰੋ ਲੱਗੇਗਾ ਜੀ ਦਿੱਲੀ ਤੋਂ ਏਜੰਟ ਸੀ ਜੀ ਮੇਰੇ ਬ੍ਰਦਰ ਨੇ YouTube ਤੋਂ ਕੰਟੈਕਟ ਕੀਤਾ ਸੀਗਾ ਉਹਨਾਂ ਨੂੰ ਏਜੰਟ ਨੂੰ ਉਹਨਾਂ ਨੇ ਉੱਥੇ ਬੁਲਾ ਲਿਆ ਸੀਗਾ ਕੀ ਕਿ ਕਿ ਬੁਲਾਏ ਕੀ ਤੁਹਾਨੂੰ ਉੱਥੇ ਰਸ਼ੀਆ ਜਲਦੀ ਤੁਹਾਡਾ ਵੀਜ਼ਾ ਲਗਾ ਦਿੱਤਾ ਜਾਊਗਾ ਉੱਥੇ ਜੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਹਨਾਂ ਨੇ ਜਲਦੀ ਵੀਜ਼ਾ ਲਗਵਾਤਾ ਪੈਸੇ ਲੈ ਲਏ ਸਾਡੇ ਤੋਂ 3.5 ਲੱਖ ਰੁਪਏ ਇਹ ਨਹੀਂ ਪਤਾ ਉਹਨਾਂ ਨੇ ਦੋ ਨੰਬਰ 'ਚ ਭੇਜਿਆ ਕਿੱਦਾਂ ਵੀ ਭੇਜਿਆ ਜਿਵੇਂ ਸਵੀਕ ਨੇ ਸਾਰ ਹੋ ਗਿਆ ਤੁਹਾਡਾ ਫੋਨ ਤੇ ਗੱਲ ਨਹੀਂ ਹੁੰਦੀ ਉਹ ਹਾਂਜੀ ਹੁੰਦੀ ਸੀਗੀ ਆ ਜਦੋਂ ਦੀ ਵੀਡੀਓ ਕਿੰਨੇ ਦਿਨ ਹੋ ਗਿਆ ਆਈ ਆ ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰ ਗੱਲ ਹੋਈ ਆ ਉਦੋਂ ਦੀ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋ ਰਹੀ 11 ਤਰੀਕ ਨੂੰ ਸਾਡੀ ਲਾਸਟ ਗੱਲ ਹੋਈ ਸੀਗੀ ਠੀਕ ਆ ਸੀ ਉਹਨਾਂ ਨੇ ਜੀ ਉਹਨਾਂ ਨੇ ਇਹ ਕਿਹਾ ਸੀਗਾ ਵੀ ਮੈਂ ਮੈਂ ਠੀਕ ਠਾਕ ਆ ਧਰੀ ਹੋਈ ਆਵਾਜ਼ ਵਿੱਚ ਬੋਲ ਰਹੇ ਆ ਮੈਂ ਮੈਂ ਠੀਕ ਆ ਇੱਥੇ ਨੈਟਵਰਕ ਨਹੀਂ ਆ ਰਿਹਾ ਦੋ ਵਾਰੀ ਇਦਾਂ ਗੱਲ ਕਰ ਰਹੇ ਆ ਅੱਭੀ ਨੈਟਵਰਕ ਨਹੀਂ ਆ ਰਿਹਾ ਦੋ ਵਾਰ ਇਹ ਵੀ ਕਿਹਾ ਵੀ ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਵੀ ਪਰਿਵਾਰ ਟੈਨਸ਼ਨ ਕਿਸੇ ਗੱਲ ਦੀ ਲਵੇ ਵੀ ਕਣੀ ਇੱਕ ਸਾਲ ਹੋ ਗਿਆ ਇੱਕ ਸਾਲ ਦੇ ਵਿੱਚ ਕਦੇ ਤੁਹਾਡਾ ਰਾਬਤਾ ਨਹੀਂ ਹੋਇਆ ਨਹੀਂ ਕਦੇ ਵੀ ਗੱਲਬਾਤ ਨਹੀਂ ਹੋਈ ਨਹੀਂ ਨਹੀਂ ਗੱਲ ਤਾਂ ਸਾਡੀ ਹੁੰਦੀ ਰਹੀ ਆ ਬਰਦਰ ਨਾਲ ਹੁੰਦੀ ਸੀਗੀ ਰੋਜ਼ ਹੁੰਦੀ ਸੀਗੀ ਜਦੋਂ ਦੀ ਆ ਵੀਡੀਓਜ਼ ਸਾਹਮਣੇ ਆ ਰਹੀਆਂ ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰ ਗੱਲ ਹੋਈ ਸੀ ਪਰ ਡਰੀ ਆਵਾਜ਼ ਵਿੱਚ ਹੋਈ ਸੀ ਗੱਲ ਸਾਨੂੰ ਉਹਨੇ ਕੁਝ ਨਹੀਂ ਦੱਸਿਆ ਸੀ ਵੀਡੀਓ ਰਾਈ ਦੇਖਿਆ ਸਾਨੂੰ ਉਸ ਤੋਂ ਬਾਅਦ ਅਸੀਂ ਮੈਂ ਬਹੁਤ ਕਾਲ ਕੀਤੀ ਸੀ ਕਿ ਉਹਦੇ ਨਾਲ ਗੱਲ ਨਹੀਂ ਹੋ ਪਾਰੀ ਗਵਾਂਡੀਆਂ ਦੇ ਮੁੰਡੇ ਨਾਲ ਗੱਲ ਹੋਈ ਸੀਗੀ ਉਹਨੇ ਉਹਨੇ ਇਹ ਦੱਸਿਆ ਸੀਗਾ ਕਿ ਸਾਨੂੰ ਯੂਕਰੇਨ ਦੇ ਜੋ ਬਾਰਡਰ ਆ ਫਰੰਟ ਲਾਈਨ ਤੇ ਸਾਨੂੰ ਭੇਜ ਰਹੇ ਆ ਸਾਨੂੰ ਮੌਦੇ ਮੂਦ ਵਿੱਚ ਧਕੇਲ ਰਹੇ ਆ ਹਾਂਜੀ ਭੇਜਿਆ ਸੀਗਾ ਉਹ ਡੈਂਟ ਨਾਲ ਕੋਈ ਗੱਲਬਾਤ ਨਹੀਂ ਕੀਤੀ ਗੱਲਬਾਤ ਸਾਡੀ ਕੋਈ ਨਹੀਂ ਮੇਰੇ ਬ੍ਰਦਰ ਦੀ ਹੋਈ ਸੀਗੀ ਅਸੀਂ ਦਿੱਲੀ ਤੱਕ ਨਹੀਂ ਗਏ ਮੇਰਾ ਬ੍ਰਦਰ ਹੀ ਗਿਆ ਸੀਗਾ ਇੱਕ ਹੋਰ ਮੁੰਡਾ ਗਿਆ ਸੀਗਾ ਨਾ ਕਿ ਉਹ ਜੱਟ ਦਾ ਨਾਮ ਵਗੈਰਾ ਪਤਾ ਕਿ ਕੀ ਨਾਮ ਉਹਦਾ ਨਾਮ ਨਾਮ ਕੀ ਸੀ ਗਾ ਨਹੀਂ ਜਹਾਦ ਨਹੀਂ ਹੈਗਾ ਹਾਂ ਜੀ ਉਹਨਾਂ ਆਪਾਂ ਮੰਗੀ ਕਰਦੇ ਆਂ ਮੰਗ ਸਾਡੀ ਇਹੀ ਆ ਸਾਡਾ ਭਰਾ ਜਲਦੋਂ ਜਲਦ ਵਾਪਸ ਸਹੀ ਸਲਾਮ ਭੇਜਿਆ ਜਾਵੇ ਹਾਂ ਜੀ ਘਰ ਦੇ ਹਾਲਾਤ ਕਿਦਾਂ ਦੇ ਨੇ ਘਰ ਦੇ ਹਾਲਾਤ ਸਾਡੇ ਬਹੁਤ ਮਾੜੇ ਜਿੱਦਾਂ ਤੁਸੀਂ ਦੇਖ ਲਓ ਮੇਰੀ ਮਾਤਾ ਦੀ ਹਾਲਤ ਕਿੱਦਾਂ ਦੀ ਆ ਬਹੁਤ ਗੰਭੀਰ ਆਲਦਾ ਇਹ ਵੀ ਪਤਾ ਲੱਗੇ ਜਿਹੜੇ ਤੁਹਾਡੇ ਪਿਤਾ ਜੀ ਉਹ ਵੀ ਠੀਕ ਨਹੀਂ ਹੈਗੇ ਹਾਂ ਜੀ ਹਾਂ ਜੀ ਬਹੁਤ ਉਹਨਾਂ ਦੀ ਹਾਲਤ ਵੀ ਬਹੁਤ ਰੋਜ਼ ਇੰਜੈਕਸ਼ਨ ਲੱਗਦੇ ਆ ਮੇਰੀ ਮਾਤਾ ਨੂੰ ਮੈਂ ਮੈਂ ਹੌਸਲਾ ਕਰਕੇ ਤੋਰੀ ਫਿਰਦੀ ਆ ਮੇਰੀ ਮਾਂ ਦੇ ਵੀ ਉਹ ਠੀਕ ਰਹਿਣ ਵਧੀਆ ਸਾਨੂੰ ਕੋਈ ਕਰਦਾ ਕੋਈ ਯਾਰਾ ਕਿਵੇਂ ਹੋ ਰਿਹਾ ਬਸ ਪਸੂ ਰੱਖੇ ਹੋਏ ਆ ਜੀ ਉਹਨਾਂ ਦੇ ਦੁੱਧ ਨਾਲ ਵੀ ਵੇਚ ਕੇ ਥੋੜਾ ਬਹੁਤ گزارਾ ਜੀ ਜੀ ਦੀ ਵੀਡੀਓ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਕੀਤੀ ਸੀ ਨਹੀਂ ਨਹੀਂ ਇਦਾਂ ਨਹੀਂ ਪਾਲਸ ਵਿੱਚ ਕੋਈ ਗੱਲਬਾਤ ਜਾਂ ਕਿਸੇ ਨਹੀਂ ਨਹੀਂ ਸਰ ਜੀ ਹੋਈ ਗੱਲ ਬਸ ਇੱਕ ਇਹ ਬਲੇ ਹੋਇ ਗਈ ਸੀ ਕਿ ਕਿਸਾਨ ਯੂਨੀਅਨ ਵਾਲੇ ਉਹਨਾਂ ਨੇ ਸਾਡੇ ਨਾਲ ਚੱਲੇ ਸੀ ਕਿ ਜਿੱਥੇ ਜਿੱਥੇ ਸੀ ਜਾਣਾ ਚਾਹੁੰਦੇ ਸੀ ਪਰ ਸਾਨੂੰ ਇਹ ਪੱਕਾ ਨਹੀਂ ਦਿਲਾਸਾ ਦਲਾਇਆ ਉਹਨਾਂ ਨੇ ਵੀ ਪਤਾ ਨਹੀਂ ਕਿਹਾ ਹੈਗਾ ਵੀ ਇਹ ਕੰਮ ਹੋ ਜਾਊਗਾ ਕਹਿੰਦੇ ਸੀ ਕਿ ਪ੍ਰੋਸੈਸ ਚੱਲੂਗਾ ਲੰਬਾ ਜਿਵੇਂ ਕਿ ਉਹ ਕਹਿ ਰਹੇ ਆ ਵੀਡੀਓ ਦੇ ਵਿੱਚ ਸਾਨੂੰ ਜਲਦ ਤੋਂ ਜਲਦ ਛਡਾਇਆ ਜਾਵੇ ਇਹ ਕੰਮ ਬਹੁਤ ਜਲਦੀ ਜਲਦੀ ਜਲਦ ਕਰਨਾ ਚਾਹੀਦਾ ਲੱਗਦਾ ਕੀ ਰਿਹਾ ਵੀਡੀਓ ਤੇ ਜਿੱਦਾਂ ਤੁਸੀਂ ਦੱਸ ਰਹੇ ਹੋ ਵੀਡੀਓ ਤੇ ਕਹਿ ਰਹੇ ਹੋ ਵੀਡੀਓ ਵਿੱਚ ਇਹ ਕਹਿ ਰਿਹਾ ਕਿ ਸਾਨੂੰ ਜਲਦ ਤੋਂ ਜਲਦੇ ਤੋਂ ਛਡਾਇਆ ਜਾਵੇ ਬੀਜਪੀ ਸਰਕਾਰ ਨੂੰ ਸਾਡੀ ਇਹ اپੀਲ ਆ ਸਾਨੂੰ ਜਲਦ ਤੋਂ ਜਲਦ ਛਡਾਇਆ ਜਾਵੇ ਤੇ ਉਹ ਕਹਿ ਰਿਹਾ ਕਿ ਸਾਨੂੰ ਫਰੰਟ ਲਾਈਨ ਤੇ ਭੇਜ ਰਿਹਾ ਕੱਲਾ ਕੱਲਾ ਕਰਕੇ ਜੋ ਵੀ ਸਾਡੇ ਵਿੱਚੋਂ 15 ਜਣੇ ਕਹਿੰਦੇ ਅਸੀਂ ਹੈਗੀਆਂ ਵੀਡੀਓ ਵਿੱਚ ਅਸੀਂ ਦੇਖ ਰਹੇ ਹਾਂ ਜਿਵੇਂ 20 15 ਜਣੇ ਹੈਗੀਆਂ ਸਾਨੂੰ ਪੰਜਾਂ ਦੀ ਪੰਜਾਂ ਦੀ ਮੌਤ ਹੋ ਚੁਕੀ ਆ ਤੇ ਇਹਨਾਂ ਲਾ ਪਤਾ ਅਸੀਂ 9 ਜਣੇ ਬਾਕੀ ਬਚੇ ਆ ਭੇਜੇ ਕਿੱਥੇ ਵੀ ਨਹੀਂ ਪਤਾ ਲੱਗਦਾ ਨਹੀਂ ਸਾਨੂੰ ਨਹੀਂ ਪਤਾ ਹੈਗਾ ਕਰੋ ਮੈਂ ਜਿੱਤ ਕੋ ਕਿਹੜੇ ਪਿੰਡ ਦੇ ਰਹਿਣਾ ਲੋਕ ਤੁਹਾਡਾ ਬੇਟਾ ਕਿਹੜੇ ਦੇਸ਼ ਗਿਆ ਜੀ ਕਿਵੇਂ ਗਿਆ ਸੀ ਜੀ ਹੋਰ ਅੱਛਾ ਵਿੱਚ ਇਹ ਨਾ ਕਿ ਉਹਨਾਂ ਨੇ ਬੋਟਾ ਸੈਂ ਕੀ ਹੋਇਆ ਕਿਸੇ ਨੇ ਕੌਣ ਲੈ ਗਿਆ ਸੀ ਸਾਰੀ ਗੱਲਬਾਤ ਉੱਥੋਂ ਦਾ ਦਿੱਲੀ ਦਾ ਏਜੰਟ ਸਾਨੂੰ ਕੋਈ ਪਤਾ ਨਹੀਂ ਉਹਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਇੱਥੋਂ ਚਲਾ ਗਿਆ ਇਹਨੀ ਦਿਰ ਵੀ ਵੇਣੀ ਚਾਲ ਹੋ ਗਿਆ ਹੁਣ ਕੀ ਚੱਕਰ ਕੀ ਹੈ ਜੀ ਹੁਣ ਸਾਡੇ ਨਾਲ ਚੱਕਰ ਗਿਆ ਉੱਥੇ ਕੋਈ ਹੈਗੀ ਮੈਡਮ ਉਹ ਕੋਈ ਉਹਨੂੰ ਪੈਸਿਆਂ ਦਾ ਲਾਲਚ ਦੇ ਕੇ ਠੱਗੀ ਮਾਰ ਕੇ ਉਹਨਾਂ ਨੂੰ ਲੈ ਗਈ ਉਥੋਂ ਇੱਥੇ ਲੈ ਕੇ 15 ਬੰਦਿਆਂ ਦਾ ਇਥੇ ਲੱਗੇ ਗਏ ਨੇ ਸਾਨੂੰ ਨਹੀਂ ਪਤਾ ਸਾਨੂੰ ਨੇ ਵੀਡੀਓ ਦੇਖੀ ਨੇ ਵੀਡੀਓ ਦੇਖੀ ਨੇ ਅਸੀਂ ਤੁਹਾਨੂੰ ਕੀ ਪਤ ਤੋਂ ਪਤਾ ਲੱਗਿਆ ਕਿ ਸਾਨੂੰ ਲੱਗਾ ਕਿੰਨੀ ਤਰੀਕ ਨੂੰ 12 ਤਰੀਕ ਨੂੰ ਕੀ ਵੀਡੀਓ ਵਿੱਚ ਕੀ ਆਇਆ ਜੀ ਉਹਦੇ ਵਿੱਚ ਵੀਡੀਓ ਵਿੱਚ ਵੀ ਉਹਨਾਂ ਨੂੰ ਵੀ ਸਾਡੀ ਜਾਨ ਨੂੰ ਖਤਰਾ ਹੈ ਸਾਨੂੰ ਛਡਾ ਲਓ ਜਿਵੇਂ ਵੀ ਤੁਸ ਛਡਾਇਆ ਜਾਂਦਾ ਹੈ ਇਹ ਮੰਗ ਕੀ ਕਰਦੇ ਆਪਾਂ ਮੰਗ ਕਰਨੀ ਵੀ ਸਾਡਾ ਬੇਟਾ ਘਰੇ ਆਉਣਾ ਚਾਹੀਦਾ ਸਾਡਾ ਬੇਟਾ ਜ਼ਰੂਰ ਆਉਣਾ ਚਾਹੀਦਾ ਹੈ ਤੁਹਾਨੂੰ ਤੁਹਾਡਾ ਧੰਨਵਾਦ ਕਰਾਂਗੇ ਜੀ ਕੀ ਨਾਮ ਹੈ ਤੁਹਾਡਾ ਕਿਹੜੇ ਪਿੰਡ ਦੇ ਵਸਨੀਕ ਹੋ ਤੁਸੀਂ ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ ਮੇਰਾ ਪਿੰਡ ਜੀਂਦੜਾ ਜੀ ਜਿਹੜੇ ਬਾਹਰ ਗਏ ਬੁੱਟਾ ਸੀ ਤੁਹਾਡੇ ਕੀ ਲੱਗਦੇ ਮਾਮਾ ਜੀ ਲੱਗਦੇ ਆ ਜੀ ਕੀ ਕਾਰਨ ਬਣਿਆ ਉਹਨਾਂ ਨੇ ਜਿਹੜੇ ਵੀਡੀਓ ਵਾਇਰਲ ਕਰਨੀ ਵੀ ਉਹਨਾਂ ਨੂੰ ਕਿ ਉਹਨਾਂ ਨੂੰ ਉੱਥੇ ਮੌਤ ਦਾ ਡਰ ਹੈਗਾ ਸੀ ਕਿ ਰਸ਼ੀਆ ਆਰਮੀ ਨੇ ਉਹਨਾਂ ਨੂੰ ਜ਼ਬਰਦਸਤੀ ਜੰਗ ਦੇ ਵਿੱਚ ਲੈ ਗਿਆ ਹੈਗੀ ਕਿਵੇਂ ਗਏ ਜੀ ਕਦੋਂ ਤੱਕ ਗਏ ਵੇ ਉਹਨਾਂ ਨੂੰ 1 ਸਾਲ ਹੋ ਗਿਆ ਜੀ ਗਿਆ ਹੋਇਆ ਨੂੰ ਜੀ ਰਸ਼ੀਆ ਦੇ ਵਿੱਚ ਮਾਸਕੋ 'ਚ ਰਹਿੰਦੇ ਸੀ ਜੀ ਕਿਸ ਤਰ੍ਹਾਂ ਗਏ ਸੀ ਕਿਹਦੇ ਕਿਹੜੇ ਏਜੰਟ ਰਾਹੀਂ ਗਏ ਸੀ ਦਿੱਲੀ ਦਾ ਏਜੰਸੀ ਹੈਗਾ ਜੀ ਹਾਂਜੀ ਉੱਥੋਂ YouTube ਰਾਹੀਂ ਗੱਲਬਾਤ ਹੋਈ ਸੀ ਤੇ 8 ਦਿਨਾਂ ਦੇ ਵਿੱਚ ਉਹਨੇ ਵੀਜ਼ਾ ਲਾ ਕੇ ਤੇ ਉਹਨਾਂ ਨੂੰ ਬਾਹਰ ਭੇਜ ਦਿੱਤਾ ਜੀ ਕੀ ਕਹਿੰਦੇ ਸੀ ਏਜੰਟ ਜਦੋਂ ਲੈ ਕੇ ਗਏ ਸੀ ਉਹਨਾਂ ਨੇ ਕਿਹਾ ਸੀ ਕਿ ਚਲ ਤੁਹਾਨੂੰ ਰੋਜ਼ਗਾਰ ਉੱਥੇ ਦਿਵਾਵਾਂਗੇ ਕੰਮ ਦਿਵਾਵਾਂਗੇ ਕਿ ਤੁਹਾਡੇ ਵਧੀਆ ਸੈਲਰੀ ਬਣੂਗੀ ਹਾਂਜੀ ਕਿੰਨੀ ਦੇਰ ਤੋਂ ਤੁਹਾਡੇ ਉੱਥੇ ਗਏ ਵੇ ਜੀ ਇੱਕ ਸਾਲ ਹੋ ਗਿਆ ਜੀ ਪਹਿਲਾਂ ਗੱਲਬਾਤ ਹੁੰਦੀ ਸੀ ਉਹਨਾਂ ਨਾਲ ਹਾਂਜੀ ਹਾਂਜੀ ਰੋਜ਼ ਹੀ ਹੁੰਦੀ ਸੀ ਜੀ ਹੁਣ ਜਦੋਂ ਵੀਡੀਓ ਵਾਇਰਲ ਹੋਈ ਹੁਣ ਕੀ ਗੱਲਬਾਤ ਕੀ ਹੋਈ ਸਾਰੇ ਇਹ ਲਾਸਟ ਗੱਲਬਾਤ ਹੋਈ ਸੀ 12 ਤਰੀਕ ਨੂੰ ਉਹਨਾਂ ਦਾ ਵਾਇਸ ਮੈਸੇਜ ਆਇਆ ਸੀਗਾ ਕਿ ਉਹਨਾਂ ਨੇ ਕਿਹਾ ਬਹੁਤ ਡਰੀ ਹੋਈ ਆਵਾਜ਼ ਦੇ ਵਿੱਚ ਕਹਿ ਰਹੇ ਸੀ ਕਿ ਅਸੀਂ ਠੀਕ ਠਾਕ ਆ ਤੇ ਬਾਕੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹੀ ਪਤਾ ਲੱਗਿਆ ਕਿ ਉਹ ਬਹੁਤ ਡਰੇ ਹੋਏ ਆ ਤੇ ਉਹਨਾਂ ਨੂੰ ਜਾਨ ਦਾ ਖਤਰਾ ਆਇਆ ਹੈਗਾ ਵਾ ਕਿੰਨੇ ਜਣੇ ਸੀ ਇਹ ਇਹ 15 ਜਣੇ ਹੈਗੇ ਸੀ ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਨਾਲ ਹਾਂਜੀ ਮੇਰੀ ਗੱਲਬਾਤ ਹੁੰਦੀ ਸੀ ਕਿ ਪਹਿਲਾਂ ਵਧੀਆ ਗੱਲਬਾਤ ਕਰਦੇ ਸੀ ਤੇ ਜਿੱਦਾਂ ਦਾ ਰਸ਼ੀਆ ਆਰਮੀ ਦੇ ਵਿੱਚ ਉਹਨਾਂ ਨੂੰ ਤੱਕੇ ਨਾਲ ਲੈ ਕੇ ਗਏ ਆ ਉਦੋਂ ਦੀ ਕੋਈ ਗੱਲਬਾਤ ਮੇਰੇ ਨਾਲ ਨਹੀਂ ਹੋਈ ਇੱਥੇ ਕਿਸੇ ਅਧਿਕਾਰੀ ਨੂੰ ਮਿਲਿਆ ਪੁਲਿਸ ਅਫਸਰ ਨੂੰ ਮਿਲਿਆ ਗੱਲਬਾਤ ਹਾਂ ਅਧਿਕਾਰੀਆਂ ਕੋਲ ਤਾਂ ਬਹੁਤ ਗਏ ਆ ਜੀ ਮੰਤਰੀਆਂ ਤੱਕ ਵੀ ਗਏ ਆ ਪਰ ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਪਰਿਵਾਰ ਚ ਕੌਣ ਕੌਣ ਆ ਉਹਨਾਂ ਦੇ ਔਰ ਕੀ ਪਰਿਵਾਰ ਦੇ ਹਾਲਾਤ ਨੇ ਇਹ ਉਹਨਾਂ ਦੇ ਪਰਿਵਾਰ ਚ ਇੱਕ ਮਾਮਾ ਜੀ ਦੋ ਉਹਨਾਂ ਦੀਆਂ ਭੈਣਾਂ ਇੱਕ ਨਾਨਾ ਹੈਗਾ ਮੇਰਾ ਤੇ ਇੱਕ ਨਾਨੀ ਹੈਗੀ ਹੈ ਜੀ ਹਾਂਜੀ ਕੀ ਹੁਣ ਕੀ ਮੰਗ ਕਰੋਗੇ ਤੁਹਾਡੇ ਕਿਉਂਕਿ ਜਿੱਦਾਂ ਵੀਡੀਓ ਵਾਇਰਲ ਹੋਈ ਤੁਸੀਂ ਦੱਸਿਆ ਵੀ ਪੜੇਗੀ ਬਸ ਸਰਕਾਰ ਦੇ ਅੱਗੇ ਇਹੀ ਮੰਗਾ ਕਿ ਜਲਦੀ ਤੋਂ ਜਲਦੀ ਉਹਨਾਂ ਨੂੰ ਲੈ ਕੇ ਇੱਥੇ ਆਇਆ ਜਾਵੇ ਜੋ ਵੀ ਉੱਥੇ ਬੱਚੇ ਆ ਆਪਣੀ ਇੰਡੀਆ ਦੇ ਲੋਕ ਹੈਗੇ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਲੈ ਕੇ ਵਾਪਸ ਆਇਆ ਜਾਏ ਜੀ